ਸਿੰਘ ਉਹਦੇ ਦੇ ਖਿਲਾਫ ਪਰਚੇ ਦਰਜ ਕੀਤੇ ਸੀ ਵੀ ਉਹ ਰੱਦ ਕੀਤੇ ਜਾਣ। ਏਡੀਸੀ ਨੇ, ਮਾਨਯੋਗ ਏਡੀਸੀ ਮੋਹਾਲੀ ਨੇ ਸਾਤੋਂ ਇੱਕ ਹਫ਼ਤੇ ਦਾ, ਉਹ ਤਾਂ ਤਿੰਨ ਦਿਨ ਕਹਿੰਦੇ ਸੀ, ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ, ਪਰ ਅਸੀਂ ਪੰਦਰਾਂ ਦਿਨ ਦਾ ਸਮਾਂ ਦਿੱਤਾ ਸੀ, ਜੋ ਕੱਲ੍ਹ ਪੂਰਾ ਹੋ ਚੁੱਕਾ ਹੈ ਪੰਦਰਾਂ ਦਿਨ। ਪਰ ਲੇਕਿਨ ਉਹ ਸਰਕਾਰ ਦੇ ਕੰਨ ਤੇ, ਪਬਲਿਕ ਅਧਿਕਾਰੀਆਂ ਦੇ, ਸਰਕਾਰੀ ਬਾਬੂਆਂ ਦੇ ਕੰਨ ਤੇ ਕੋਈ ਜੂੰ ਨਾ ਸਰਕੀ। ਨਾ ਹੀ ਉਹ ਮੁੰਡੇ ਜਿਹੜੇ ਕਤਲ ਸੀ ਇਸ ਕੇਸ 'ਚ, ਦੋ ਮੁੰਡੇ ਇਨਵੋਲਵ ਹੈ, ਕਤਲ ਹੈ ਜਿਹੜੇ, ਉਹ ਸ਼ਰੇਆਮ ਬਾਹਰ ਫਿਰ ਰਹੇ ਨੇ, ਪਰਿਵਾਰਾਂ ਨੂੰ ਧਮਕੀਆਂ ਦੇ ਰਹੇ ਨੇ ਤੇ ਆਪਣੀਆਂ ਜਿਹੜੀਆਂ ਰੋਜ਼ ਵੀਡੀਓ ਫੋਟੋਆਂ ਅਪਲੋਡ ਕਰਕੇ ਨੈੱਟ ਤੇ ਪਾ ਰਹੇ ਨੇ, ਜਦ ਕਿ ਜਿਹੜਾ ਬਹੁਤ ਹੀ ਬੇਖੌਫ ਨਾਲ ਘੁੰਮ ਰਹੇ ਨੇ ਜਿਹੜੇ ਕਤਲ ਨੇ। ਉਹਨਾਂ ਕਰਕੇ ਅੱਜ ਪਰਿਵਾਰ ਦੁਖੀ ਹੋ ਕੇ ਫੇਰ ਦੁਬਾਰਾ ਅਸੀਂ ਜਿਹੜੀ ਇੱਕ ਮੀਟਿੰਗ ਕੀਤੀ ਹੈ, ਇੱਥੇ ਸਵੇਰ ਦੀ ਮੀਟਿੰਗ ਚੱਲ ਰਹੀ ਹੈ ਸਾਡੀ। ਮੀਟਿੰਗ ਕਰਕੇ ਜਿਹੜਾ ਹੁਣ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ, ਫੇਰ ਸੱਤ ਦੀਆਂ ਲਾਈਟਾਂ ਕੋਲੇ ਤੀਹ ਤਰੀਕ ਦਿਨ ਸੋਮਵਾਰ ਨੂੰ ਅਸੀਂ ਅੱਜ ਇੱਕ ਫੇਰ ਵੀ ਪੰਜ ਛੇ ਦਿਨ ਦਾ ਟਾਈਮ ਦੇ ਰਹੇ ਨੇ, ਤੇ ਉਹ ਜਦੋਂ ਤੱਕ ਕਤਲ ਨਹੀਂ ਫੜ ਹੁੰਦੇ ਤੇ ਦੂਜਾ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ।